ਸ਼੍ਰੀ ਅਕਾਲ ਜੀ ਦੋਸਤੋ। ਅੱਜ ਮੈਂ ਫਿਰੋਜ਼ਪੁਰ ਏਰੀਏ ਦੇ ਵਿੱਚ ਆਇਆ ਹੋਇਆ। ਵੱਖ-ਵੱਖ ਤਰ੍ਹਾਂ ਦਾ ਵਖਰੇਵਾਂ ਮੈਂ ਇੱਧਰ ਆ ਕੇ ਵੇਖਿਆ ਤਾਂ ਅੱਜ ਬਹੁਤ ਛੋਟੇ-ਛੋਟੇ ਬੱਚਿਆਂ ਨੂੰ ਗਿੱਧੇ ਦੀ ਪ੍ਰੈਕਟਿਸ ਦੇ ਉੱਤੇ ਗਏ ਅਸੀਂ, ਤਾਂ ਬੜਾ ਫਰਕ ਹੈ ਹਨਾ ਸਾਡੇ ਏਰੀਏ ਦਾ ਤੇ ਇੱਧਰ ਏਰੀਏ ਦਾ। ਉੱਥੇ ਬੱਚਿਆਂ ਨੂੰ ਕਾਫੀ ਉਹ ਕਰਿਆ ਤੇ ਅੱਜ ਸਾਡੇ ਬੜੇ ਸਤਿਕਾਰਯੋਗ ਮੈਡਮ ਜੀ ਲਖਵਿੰਦਰਜੀਤ ਕੌਰ, ਜਿਨ੍ਹਾਂ ਨੂੰ ਪੰਜਾਬੀ ਕਲਚਰ ਨਾਲ ਬਹੁਤ ਜ਼ਿਆਦਾ ਪਿਆਰ ਆ, ਪੰਜਾਬੀ ਸੱਭਿਆਚਾਰ ਨਾਲ, ਇਹ ਇੰਨੇ ਕੁ ਸਮਰਪਿਤ ਨੇ ਕਿ ਵੀ ਆਪਣੇ ਬੱਚਿਆਂ ਨੂੰ ਤੇ ਦੇਖੋ ਹਰ ਇੱਕ ਨੂੰ ਹਨਾ, ਤੇ ਬਹੁਤ ਜ਼ਿਆਦਾ ਇਸ ਚੀਜ਼ ਨਾਲ ਜੋੜਦੇ ਨੇ। ਤਾਂ ਸਾਡਾ ਰਾਬਤਾ ਕਾਇਮ ਹੋਇਆ ਤੇ ਮੈਂ ਸਪੈਸ਼ਲੀ ਮਿਲਣ ਦੇ ਲਈ ਅੱਜ ਇਹਨਾਂ ਦੇ ਘਰ ਆਇਆ ਹੋਇਆ। ਅੱਜ ਅਸੀਂ ਲਾਈਵ ਤੁਹਾਡੇ ਨਾਲ ਵਖਰੇਵੇਂ ਦੀ ਗੱਲ ਕਰਾਂਗੇ ਵੀ ਮਾਝਾ ਮਾਲਵਾ ਦੁਆਬੇ ਦੇ ਵਿੱਚ ਜਿਹੜੇ ਗੀਤ ਨੇ, ਇਹਨਾਂ ਨੇ ਬੜੇ ਗੀਤ ਹੰਢਾਏ ਨੇ ਤੇ ਰਵਾਇਤੀ ਲੋਕ ਗੀਤ ਹੰਢਾਏ ਨੇ। ਅਸੀਂ ਰਵਾਇਤੀ ਲੋਕ ਗੀਤਾਂ ਦੇ ਉੱਤੇ ਚਰਚਾ ਕਰਾਂਗੇ ਵੀ ਗੀਤ ਉਹੀ ਨੇ, ਉਹਨਾਂ ਦਾ ਗਾਉਣ ਦਾ ਸਟਾਈਲ ਕੀ ਹੈਗਾ ਹਨਾ, ਤਾਂ ਕਿ ਆਪਾਂ ਕਈ ਭੁਲੇਖੇ ਹੁੰਦੇ ਨੇ ਨਾ, ਕਈ ਵਾਰ ਜੇ ਆਪਾਂ ਯੂਨੀਵਰਸਿਟੀਆਂ ਦੇ ਵਿੱਚ ਦੇਖਦੇ ਹਾਂ ਮੈਮ, ਜਾਂ ਕਿਤੇ ਦੇਖਦੇ ਹਾਂ ਤਾਂ ਲੋਕਾਂ ਨੂੰ ਐਂ ਹੁੰਦਾ ਗਾ ਵੀ ਇਹ ਗੀਤ ਗਲਤ ਗਾਤਾ।
ਹਾਂਜੀ।
ਤਾਂ ਉਹਦਾ ਮਤਲਬ ਇਹ ਹੁੰਦਾ ਗਾ ਵੀ ਅਲੱਗ-ਅਲੱਗ ਖੇਤਰ ਦੇ ਜਿਹੜੇ ਲੋਕ ਨੇ ਉਹਨਾਂ ਦਾ ਗਾਉਣ ਦਾ ਇਕੱਲਾ ਢੰਗ ਹੀ ਵੱਖਰਾ ਹੁੰਦਾ, ਚੀਜ਼ਾਂ ਉਹੀ ਹੁੰਦੀਆਂ ਨੇ, ਇੱਧਰ ਉੱਧਰ ਗਏ ਨੇ। ਹੁਣ ਆਪਾਂ ਮੈਂ ਵੀ ਗਾਵਾਂਗਾ, ਤੁਸੀਂ ਵੀ ਹਨਾ, ਤੁਸੀਂ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ, ਤੁਸੀਂ ਇੰਨਾ ਪਿਆਰ ਕਰਦੇ। ਅਸਲ ਇਹ ਲੋਕ ਨੇ ਸਾਡੇ ਪੰਜਾਬੀ ਸੱਭਿਆਚਾਰ ਦੇ ਵਾਰਸ ਨੇ, ਜਿਨ੍ਹਾਂ ਨੂੰ ਕਹਿ ਸਕਦੇ ਹਾਂ ਅਸੀਂ, ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਨੂੰ ਆਪਣੇ ਬਿਲਕੁਲ ਆਪਣੇ ਅੰਦਰ ਸਮੋਇਆ ਹੋਇਆਗਾ। ਇਹ ਗੱਲਾਂ ਨਹੀਂ ਕਰਦਾ, ਅਸੀਂ ਅੱਜ ਤੁਹਾਡੇ ਸਾਹਮਣੇ ਡਿਸਕਸ ਕਰਦੇ ਹਾਂ, ਸੋ ਬਹੁਤ ਸਾਰੀਆਂ ਗੱਲਾਂ ਨਿਕਲਣਗੀਆਂ ਸਾਹਮਣੇ, ਤਾਂ ਤੁਸੀਂ ਲਾਈਵ ਦੇਖਦੇ ਰਹੋ ਸਾਡੇ ਗੀਤ। ਤੇ ਮੈਮ ਜਿਵੇਂ ਉਧਰ ਨੇ ਆਪਾਂ ਬਰਾਗਮੇ ਗੀਤ ਦੀ ਗੱਲ ਕਰਦੇ ਹਾਂ।
ਹਾਂਜੀ।
ਸਾਡੇ ਉਧਰ ਜਦੋਂ ਜਿਹੜੀਆਂ ਬੁੜੀਆਂ ਗਾਉਂਦੀਆਂ ਨੇ ਮਾਲਵੇ ਦੇ ਵਿੱਚ ਇੱਕ ਨਾ ਇੱਕ ਬਰਾਗ ਬਰਾਗ ਨੂੰ ਜ਼ਿਆਦਾ ਤਰਤੀਬ ਦਿੱਤੀ ਜਾਂਦੀ ਸੀ, ਜਦੋਂ ਵੀ ਗਾਉਂਦੇ ਸੀ ਆਪਣੀ ਰੂਹ ਕੰਬ ਜਾਂਦੀ ਸੀ ਉਹਨਾਂ ਦੀ ਹਨਾ, ਉੱਥੇ ਹੇਕ ਬੜੀ ਜਾਂਦੀ ਸੀ।
ਹਾਂਜੀ।
ਤੇ ਮੈਂ ਤੁਹਾਨੂੰ ਇੱਕ ਉਧਰਲਾ ਗੀਤ ਸੁਣਾਉਣਾ ਮਾਲਵੇ ਦਾ, ਉਸ ਤੋਂ ਬਾਅਦ ਤੁਸੀਂ ਆਪਣੇ ਏਰੀਏ ਦਾ ਜਿਹੜਾ ਹੰਢਾਇਆ ਕੋਈ ਵੀ ਗੀਤ ਤੁਸੀਂ ਗਾ ਦਿਓ ਹਨਾ, ਤੇ ਉਦੋਂ ਪਹਿਲਾਂ ਮੈਂ ਸਟਾਰਟ ਕਰਦਾ।
ਠੀਕ ਹੈ।
ਉੱਚੇ ਕੱਤ ਦੀ ਵੇ ਰਾਹਾਂ ਤੱਕ ਦੀ ਵੀਰਾ, ਵੇ ਰਾਹਾਂ ਤੱਕ ਦੀ ਵੀਰਾ, ਸਾਨੂੰ ਮਿਲ ਜੋ ਵੇ ਅੰਮਾ ਜਾਇਓ। ਅੱਜ ਨੀ ਆਉਂਦਾ ਨੀ ਕੱਲ ਨੀ ਆਉਂਦਾ ਭੈਣੇ, ਪਰਸੋਂ ਆਜੂ ਨੀ ਅੰਮਾ ਜਾਈਏ। ਪੇਕੇ ਆ ਜਾ ਵੇ ਬਾਬੋ ਚਿੜਕੇ ਵੀਰਾ, ਵੇ ਬਾਬੋ ਕੇ ਵੀਰਾ ਚੇਤੇ ਆਉਂਦੇ ਵੇ ਧਰਮੀ ਮਾਪੇ। ਸੋ ਇਦਾਂ ਦੇ ਬਰਾਗ ਦੇ ਜਿਹੜੇ ਗੀਤ ਨੇ ਸਾਡੇ ਇਦਾਂ ਦੇ ਗਾਏ ਜਾਂਦੇ ਸੀ। ਤੁਸੀਂ ਤੁਹਾਡਾ ਤੁਸੀਂ ਗੀਤ ਹੰਢਾਏ ਹਨਾ, ਕੋਈ ਕਿਸ ਤਰ੍ਹਾਂ ਦਾ ਗੀਤ ਆ ਤੁਸੀਂ ਅਹ ਸਾਰੇ ਆਪਾਂ ਨੂੰ ਦੇਖ ਰਹੇ ਨੇ ਹਨਾ, ਤੁਸੀਂ ਕੋਈ ਵੀ ਗੀਤ ਗਾ ਦਿਓ।
ਵਣ ਵਣ ਪੀਲਾਂ ਪੱਕੀਆਂ ਨੀ ਮੇਰੀ ਰਾਣੀ ਏ ਮਾਏ, ਕੋਈ ਪੱਕ ਪੱਕ ਹੋਈਆਂ ਲਾਲ ਨੀ ਭਲੀਏ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਏ ਮਾਏ, ਕੋਈ ਕਿੰਨਾ ਕੁ ਲੱਗਦਾ ਜੀ ਨੀ ਭਲੀਏ। ਕੜੀਆਂ ਗਿਣਦੀ ਦਿਨ ਗਿਆ ਨੀ ਮੇਰੀ ਰਾਣੀ ਏ ਧੀਏ, ਕੋਈ ਤਾਰਿਆਂ ਗਿਣਦੀ ਰਾਤ ਨੀ ਭਲੀਏ। ਕੋਠੇ ਚੜ੍ਹ ਕੇ ਦੇਖਦੀ ਨੀ ਮੇਰੀ ਰਾਣੀ ਏ ਮਾਏ, ਕਿਤੇ ਆਉਂਦਾ ਨਿਕੜਾ ਵੀਰ ਨੀ ਭਲੀਏ। ਉੱਠ ਕੇ ਕੁੰਡਾ ਖੋਲ ਦੇ ਨੀ ਮੇਰੀ ਰਾਣੀ ਏ ਭੈਣੇ, ਬਾਹਰ ਖੜਾ ਤੇਰਾ ਵੀਰ ਨੀ ਭਲੀਏ। ਸੱਸ ਦਾ ਲਾਇਆ ਨਾ ਖੁੱਲੇ ਵੇ ਮੇਰੇ ਰਾਜਿਆ ਵੀਰਾ, ਕੰਧ ਟੱਪ ਘਰ ਵਿੱਚ ਆਵੇ ਭਲਿਆ। ਕੰਧਾਂ ਤਾਂ ਟੱਪਦੇ ਚੋਰ ਨੀ ਮੇਰੀ ਰਾਣੀ ਏ ਭੈਣੇ, ਮੈਂ ਤੇਰਾ ਨਿੱਕੜਾ ਵੀਰ ਨੀ ਭਲੀਏ।
ਹਾਂਜੀ, ਬਰਾਗ ਉੱਦਾਂ ਹੀ ਦੇਖੋ, ਵਰਡਿੰਗ ਦਾ ਥੋੜਾ ਜਿਹਾ ਫਰਕ ਹੈ ਨਾ ਸਾਡੇ ਉਧਰਲੇ ਏਰੀਏ ਦੇ ਵਿੱਚ। ਇਸ ਨੂੰ ਮਤਲਬ ਕਿ ਕਿਤੇ ਨਾ ਕਿਤੇ ਬਰਾਗ ਜਿਹੜਾ ਤੁਹਾਡਾ ਇੱਕੋ ਹੀ ਫਰਕ ਆ, ਉਹ ਇਹ ਹੈਗਾ ਮਤਲਬ ਕਿ ਵੀ ਜਿੱਥੇ ਬਰਾਗ ਚੱਲ ਰਿਹਾ ਹਨਾ, ਸਾਡੇ ਬਰਾਗ ਨੂੰ ਠੋਕ ਕੇ ਗਾਇਆ ਜਾਂਦਾ ਹਨਾ, ਇਹ ਥੋੜਾ ਜਿਹਾ ਹੇਕ ਦਾ ਫਰਕ ਹੁੰਦਾ।
ਹਾਂਜੀ।
ਜਿਵੇਂ ਇਹਦੀਆਂ ਮੈਂ ਇੱਕ ਲਾਈਨ ਤੋਂ ਤੁਹਾਨੂੰ ਮੈਂ ਦੱਸ ਰਿਹਾ ਇਹ ਇਸੇ ਦੀਆਂ। ਵਨ ਤਨ ਪੀਲਾ ਬਾਕੀਆਂ ਨੀ ਮੇਰੀ ਰਾਣੀ ਏ ਮਾਏ, ਕੋਈ ਹੋਈਆਂ ਲਾਲੋ ਲਾਲ ਨੀ ਭਲੀਏ। ਧੀਆਂ ਨੂੰ ਸਾਰੇ ਤੋਰ ਕੇ ਨੀ ਮੇਰੀ ਰਾਣੀ ਏ ਮਾਏ, ਤੇਰਾ ਕਿਹਾ ਕੁ ਲੱਗਦਾ ਜੀ ਨੀ ਭਲੀਏ। ਚਰਖਾ ਕੱਤਦੀ ਦੀਨ ਗਿਆ ਨੀ ਮੇਰੀ ਰਾਣੀ ਏ ਧੀਏ, ਕੋਈ ਤਾਰੇ ਗਿਣਦੀ ਰਾਤ ਨੀ ਭਲੀਏ। ਨੂੰਹਾਂ ਨੂੰ ਪੇਕੇ ਤੋਰ ਦੇ ਨੀ ਮੇਰੀ ਰਾਣੀ ਏ ਮਾਏ, ਕੋਈ ਧੀਆਂ ਸਦਾ ਲੈ ਕੋਲ ਨੀ ਭਲੀਏ। ਜਾਣੀ ਕਿ ਉਸ ਵਰਾਗ ਨੂੰ ਅੰਦਰੋਂ ਹਨਾ ਜਾ ਕੇ ਕਿਤੇ ਨਾ ਕਿਤੇ ਜਾਣੀ ਕਿ ਸੁਣਨ ਵਾਲੇ ਨੂੰ ਕਿਤੇ ਨਾ ਕਿਤੇ ਜਾ ਕੇ ਉਹਦਾ ਭਾਵਿਕ ਹੋ ਜਾਂਦੇ ਹਨਾ। ਚਲੋ ਇਹ ਬਰਾਗ ਦੇ ਆ ਗਏ।
ਹਾਂਜੀ।
ਤੇ ਹੁਣ ਇੱਕ ਆਪਣੇ ਮਤਲਬ ਕਿ ਕੁੜੀਆਂ ਜਦੋਂ ਤਰਿੰਜਣਾਂ 'ਚ ਬੈਠਦੀਆਂ ਸੀ, ਉਦਾਂ ਦੇ ਗੀਤ ਤਰਿੰਜਣ ਨਾਲ ਸੰਬੰਧਿਤ, ਕਿ ਕਿੰਨੇ ਤਰ੍ਹਾਂ ਦੇ ਸੌਣ ਨਾਲ ਸੰਬੰਧਿਤ ਹਨਾ, ਕੋਈ ਵੀ ਉਹੀ ਇੱਕ ਵਾਲਾ ਤੁਹਾਡੇ ਗੀਤ ਹੋਵੇ, ਤੁਸੀਂ ਗਾਓ, ਫਿਰ ਆਪਾਂ ਉਹ ਤੋਂ ਫਰਕ ਲੱਭਦੇ ਆ ਨਾ ਕੀ ਕੀ ਹੈ। ਜਿਵੇਂ ਸਾਡੇ ਆਮ ਛੋਟੀਆਂ ਲੈਣ ਲੱਗੀ, ਜਿਵੇਂ ਤੁਰ ਪਟਿਆਲੋ ਚਿੱਠੀਆਂ ਆਈਆਂ, ਆਪਾਂ ਕਿਨੇ ਕਿਨੇ ਨੌਕਰ ਜਾਣਾ ਨੀ ਅੜੀਓ। ਤੁਰ ਪਟਿਆਲੋ ਚਿੱਠੀਆਂ ਆਈਆਂ, ਆਪਾਂ ਸਭਨਾਂ ਨੇ ਨੌਕਰ ਜਾਣਾ ਨੀ ਅੜੀਓ। ਸਹੁਰਾ ਵੀ ਵਾ ਆਪ ਤਿਉਰਾ ਵੀ ਬਾਗਿਆ ਨੀ ਕਰ ਰੱਖ ਲਿਆ, ਨੀ ਕਰ ਰੱਖ ਲਿਆ ਕੰਤ ਨਿਆਣਾ ਨੀ ਅੜੀਓ। ਇਹ ਆ ਗਿਆ ਜੀ।
ਸਾਡੇ ਇਹਦੇ ਚ ਹੁੰਦਾ ਹੈ, ਕਾਹੇ ਨੂੰ ਛਤੀਆਂ ਬੈਠ ਕਾ ਕਾਹੇ ਰੱਖਿਆ ਸੀ ਵੇੜਾ, ਨੌਕਰਾ ਇੱਥੇ ਵਸੂਗਾ ਵੇ ਕਿਹੜਾ।
ਫੜ ਕੇ
ਵਸਣੇ ਨੂੰ ਪਾਈਆਂ ਬੈਠ ਕਾ ਤੇਰੇ ਕਤਣੇ ਨੂੰ ਵੇੜਾ, ਗੋਰੀਏ ਤੇਰੇ ਕਤਣੇ ਨੂੰ ਵੇੜਾ। ਆਪ ਤਾਂ ਚੱਲਿਆ ਨੌਕਰੀ ਤੇ ਵਸੂਗਾ ਵੇ ਕਿਹੜਾ, ਨੌਕਰਾ ਇੱਥੇ ਵਸੂਗਾ ਵੇ ਕਿਹੜਾ। ਮੈਂ ਤਾਂ ਚੱਲਿਆ ਨੌਕਰੀ ਛੋਟਾ ਭਾਈ ਨੀ ਮੇਰਾ, ਗੋਰੀਏ ਛੋਟਾ ਭਾਈ ਨੀ ਮੇਰਾ। ਇੱਥੇ ਤਾਂ ਲਾਉਂਗੀ ਜਿੰਦਰਾ ਪੇਕੇ ਲਾ ਲੂੰਗੀ ਡੇਰਾ, ਨੌਕਰਾ ਪੇਕੇ ਲਾ ਲੂੰਗੀ ਡੇਰਾ। ਇੱਥੇ ਤਾਂ ਲਾਵੇਂਗੀ ਜਿੰਦਰਾ ਪੇਕੇ ਲਾਵੇਂਗੀ ਡੇਰਾ, ਗੋਰੀਏ ਬੇਟਾ ਰੁਲ ਜੂਗਾ ਮੇਰਾ, ਗੋਰੀਏ ਬੇ ਬੇਟਾ ਰੁਲ ਜੂਗਾ ਮੇਰਾ।
ਹੁਣ ਇੱਕ
ਮਾਮਿਆਂ ਦੇ ਗੋਦੀ ਪਾਣ ਜਾਓ ਤਾਂ ਚੱਕਣ ਬਥੇਰਾ, ਨੌਕਰਾ ਉਹ ਤਾਂ ਚੱਕਣ ਬਥੇਰਾ।
ਹਾਂਜੀ, ਜਿਵੇਂ ਆਪਾਂ ਨਾ ਫਿਰ ਦੂਜੀਆਂ ਅਹ, ਇੱਕ ਇਤਿਹਾਸਕ ਬੋ ਆ ਜਾਂਦੀਆਂ ਨੇ ਗੋ- ਗੀਤ ਕਾਫੀ। ਚਲੋ ਹੁਣ ਆਪਾਂ ਸਿੱਠਣੀਆਂ ਦੀ ਗੱਲ ਕਰਦੇ ਹਾਂ। ਜਿਵੇਂ ਸਿੱਠਣੀਆਂ ਦਿੰਦੇ ਨੇ ਹਨਾ ਸਾਡੇ ਉੱਧਰ ਉੱਦਾਂ ਦੀਆਂ, ਤਾਂ ਤੁਸੀਂ ਕੋਈ ਸਿੱਠਣੀ ਯਾਦ ਹੈ ਤੁਹਾਡੇ ਕੋਈ ਸਿੱਠਣੀ? ਜਿਵੇਂ ਸਾਡੇ ਕਹਿੰਦੇ ਨੇ, ਉੱਚੀ ਹੱਟੀ ਤੇ ਨੀ ਸ਼ੱਕਰ ਤੁਲਦੀ ਸੀ, ਉੱਚੀ ਹੱਟੀ ਤੇ ਨੀ ਸ਼ੱਕਰ ਤੁਲਦੀ ਸੀ, ਕੌਣ ਤੋਲੇ ਨੀ ਕੌਣ ਤੁਲਦੀ ਸੀ, ਕੌਣ ਤੋਲੇ ਨੀ ਕੌਣ ਤੁਲਦੀ ਸੀ, ਮਾਮਾ ਤੋਲੇ ਨੀ ਮਾਮੀ ਤੁਲਦੀ ਸੀ, ਮਾਮਾ ਤੋਲੇ ਨੀ ਮਾਮੀ ਤੁਲਦੀ ਸੀ, ਮੁੰਡੇ ਪੁੱਛਦੇ ਨੀ ਕਿੰਨੇ ਮੁੱਲ ਦੀ ਸੀ, ਮਾਮਾ ਕਹਿੰਦਾ ਜੀ ਸੌ ਤੇ ਸੱਠ ਦੀ ਸੀ।
ਸਾਡੇ ਹੁਣ ਜਿਵੇਂ ਜੀਜੇ ਨੂੰ ਕਰ ਲੈਂਦੀਆਂ ਜਾਂ ਕੁਛ ਵੀ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਦਾੜੀ ਪਰਾਂ ਕਰ ਵੇ ਸਾਨੂੰ ਹਵਾ ਆਉਣ ਦੇ, ਦਾੜੀ ਪਰਾਂ ਕਰ ਵੇ ਸਾਨੂੰ ਹਵਾ ਆਉਣ ਦੇ, ਦਾੜੀ ਤੇਰੀ ਆਸੇ ਪਾਸੇ ਫੁੱਲ ਮੁੱਛਾਂ ਕਰਨ ਤਮਾਸ਼ੇ, ਦਾੜੀ ਪਰਾਂ ਕਰ ਵੇ ਸਾਨੂੰ ਹਵਾ ਆਉਣ ਦੇ, ਦਾੜੀ ਪਰਾਂ ਕਰ ਵੇ ਸਾਨੂੰ ਹਵਾ ਆਉਣ ਦੇ।
ਇਹ ਜਿਵੇਂ ਰਿਦਮਾਂ ਦੀਆਂ ਸਿੱਠਣੀਆਂ, ਜਿਵੇਂ ਕਿ ਜੀਜਾ ਖੜਾ ਵੇ ਖੜੋਤਾ ਤੇਰਾ ਲੱਕ ਥੱਕ ਜੂ, ਜੀਜਾ ਖੜਾ ਵੇ ਖੜੋਤਾ ਤੇਰਾ ਲੱਕ ਥੱਕ ਜੂ, ਨਾਲ ਭੈਣੋਂ ਨੂੰ ਖੜਾ ਲਾ ਵੇ ਅੜੋਕਣ ਲੱਗ ਜੂ, ਨਾਲ ਭੈਣੋਂ ਨੂੰ ਖੜਾ ਲਾ ਵੇ ਅੜੋਕਣ ਲੱਗ ਜੂ, ਭੈਣ ਪਤਲੀ ਪਤੰਗ ਸਾਡੇ ਮੁੰਡਿਆਂ ਦੀ ਰੰਨ ਵੇ ਧੜਕ ਟੁੱਟ ਜੂ। ਇਹ ਤਾਂ ਦੀਆਂ ਜੀਜੇ ਦੀਆਂ ਸਿੱਠਣੀਆਂ ਆ ਗਈਆਂ ਜੀ।
ਹਾਂ, ਸਾਡੇ ਜੀਜਾ ਭਰ ਵੇ ਪਾਣੀ ਦਾ ਡੋਲ, ਪਹਿਲੀ ਕੁੱਟ ਮੈਂ ਵੇ ਪਰਾਂ, ਜੀਜਾ ਭਰ ਵੇ ਪਾਣੀ ਦਾ ਡੋਲ, ਪਹਿਲੀ ਕੁੱਟ ਮੈਂ ਵੇ ਪਰਾਂ। ਜੀਜਾ ਦੇਵੇ ਭੈਣ ਦਾ ਸਾਕ ਵਿਚੋਲਣ ਮੈਂ ਵੇ ਬਣਾ, ਜੀਜਾ ਦੇਵੇ ਭੈਣ ਦਾ ਸਾਕ ਵਿਚੋਲਣ ਮੈਂ ਵੇ ਬਣਾ। ਜੀਜਾ ਕਰ ਵੇ ਭੈਣ ਨੂੰ ਤਿਆਰ, ਜੱਕਾ ਪਾੜਾ ਮੈਂ ਵੇ ਪਰਾਂ। ਜੀਜਾ ਕਰ ਵੇ ਭੈਣ ਨੂੰ ਤਿਆਰ, ਜੱਕਾ ਪਾੜਾ ਮੈਂ ਵੇ ਪਰਾਂ।
ਠੀਕ ਹੈ, ਬੜੀਆਂ ਵਧੀਆ ਸਿੱਠਣੀਆਂ ਨੇ, ਕਾਫੀ ਫਰਕ ਹੈ ਸਿੱਠਣੀਆਂ ਦਾ, ਹਨਾ। ਤੇ ਇਹੀ ਸਿੱਠਣੀਆਂ ਗਾਈਆਂ ਜਾਂਦੀਆਂ ਸੀ, ਉਸ ਤੋਂ ਬਿਨਾਂ ਹੋਰ ਕੋਈ ਬੋਲੀਆਂ ਦਾ ਸਟਾਈਲ ਕੀ ਹੈ ਤੁਹਾਡੇ ਇਦਾਂ ਦਾ? ਬੋਲੀਆਂ ਦੀ ਲੈ ਕੀ ਸੀ, ਬੋਲੀਆਂ ਪੈਂਦੀਆਂ ਕਿੱਦਾਂ ਸੀ?
ਤਾਂ ਆਪਦੀ ਆਪਦੀ ਲੈ ਦੀ ਬੋਲੀ ਹੈ, ਜਿਸ ਹਿਸਾਬ ਨਾਲ।
ਹਾਂ, ਤੁਸੀਂ ਪਾਏ ਕੋਈ ਵੀ ਬੋਲੀ ਪਾਏ ਤੁਸੀਂ, ਕੋਈ ਬੋਲੀ ਪਾ ਦਿਓ।
ਹਾਂ। ਨਾਨਕਿਆਂ ਦਾ ਮੇਲ ਵੇਖ ਕੇ ਮੁੰਡੇ ਮਾਰਦੇ ਗੇੜੇ, ਨਾਨਕਿਆਂ ਦਾ ਮੇਲ ਵੇਖ ਕੇ ਮੁੰਡੇ ਮਾਰਦੇ ਗੇੜੇ। ਨਾ ਕੋਈ ਡਰਦਾ ਸਹਿਣ ਤੇ ਮਾਰੇ, ਨਾ ਕੋਈ ਡਰਦਾ ਛੇੜੇ, ਮੇਲਣੋਂ ਦੇ ਲੋ ਨੀ ਦੇ ਲੋ ਸ਼ੌਂਕ ਦੇ ਗੇੜੇ, ਮੇਲਣੋਂ ਦੇ ਲੋ ਨੀ ਦੇ ਲੋ ਸ਼ੌਂਕ ਦੇ ਗੇੜੇ, ਮੇਲਣੋਂ ਦੇ ਲੋ ਨੀ ਦੇ ਲੋ ਸ਼ੌਂਕ ਦੇ ਗੇੜੇ।
ਠੀਕ ਹੈ, ਬਹੁਤ ਸੋਹਣੀ ਬੋਲੀ ਆ। ਹੋਰ ਬੋਲੀ ਕੋਈ ਏਦਾਂ ਦੀ? ਜਿਵੇਂ ਸਾਡੇ ਚੌਂਕ
ਹੁਮ ਹਮਾ ਕੇ ਆਇਆ ਮੇਲ, ਹੁਮ ਹਮਾ ਕੇ ਆਇਆ ਮੇਲ, ਮਾਮੀ ਮਗਰੋਂ ਚੜ ਗਈ ਰੇਲ, ਟੁੱਟ ਗਿਆ ਟਾਣਾ ਆ ਗਈ ਹੇਲ। ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਛੜਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਛੜਿਓ, ਚੱਕ ਲੋ ਚੱਕ ਲੋ ਵੇ ਮੁੰਡਿਓ।
ਮੁੰਡਿਓ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ।
ਸਾਡੇ ਸੋਟੀ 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 ਮੈਂ ਅਹ, ਇਹਦੇ ਨਾਲ ਸੰਬੰਧਿਤ ਮੇਰੇ ਮਾਈਂਡ 'ਚ ਬੋਲੀ ਨਿਕਲ ਗਈ। ਹਮ, ਮੇਲਣ ਮੁੰਡਿਆਂ ਦੇ ਡਿੱਗਦੀ ਚਵਾਰੋਂ ਬੋਚੀ, ਹੈ ਨਾ।
ਸਾਡੇ ਕੋਲ ਮਾਸੀ ਕੁੜੀ ਦਾ ਸ਼ਾਲ, ਮਾਸੀ ਕੁੜੀ ਦਾ ਸ਼ਾਲ ਮੋਤੀਆਂ ਵਾਲਾ, ਉੱਤੇ ਨਾਭਾ ਤੇ ਪਟਿਆਲਾ। ਪਰ ਮਾਸੀ ਕੁੜੀ ਦਾ ਸ਼ਾਲ ਮੋਤੀਆਂ ਵਾਲਾ, ਉੱਤੇ ਨਾਭਾ ਤੇ ਪਟਿਆਲਾ। ਪਰਾਂ ਨੀ ਉਹ ਪਰਾਂ ਨੂੰ ਹੋ ਜਾ ਹਟ ਲੈਣ ਦੇ, ਕਾ ਲੰਘ ਲੈਣ ਦੇ, ਕਾਹਤੋਂ ਰਾਹ ਤੂੰ ਰੋਕਿਆ ਸਾਰਾ, ਪਰਾਂ ਨੂੰ ਹੋ ਜਾ ਲੰਘ ਲੈਣ ਦੇ।
ਕਾਨੂੰ ਰਾਹ ਨੂੰ ਰੋਕਿਆ ਸਾਰਾ ਖੜੋਤੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਚੱਕੀ, ਬੂੜੇ ਨੇ ਬੂੜੀ ਲਾਡਲੀ ਰੱਖੀ।
ਸਿਰ ਮੁੰਨੇ ਕੇ ਵਿਚਾਲੇ ਬੋਦੀ ਰੱਖੀ, ਬੂੜੇ ਨੇ ਮੂੜੀ ਲਾਡਲੀ ਰੱਖੀ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਗਲੀ ਦੇ ਵਿੱਚੋਂ ਗਾਰਾ, ਨੀ ਕਿਹਦੇ ਨਾਲ ਅੱਡ ਹੋਵੇਂਗੀ? ਤੇਰਾ ਰੁੱਸਿਆ ਫਿਰੇ ਘਰ ਵਾਲਾ, ਨੀ ਕਿਹਦੇ ਨਾਲ ਅੱਡ ਹੋਵੇਂਗੀ?
ਖੜੋਤੀ ਕੁੜੀਏ ਭਰ ਲਿਆ ਟੋਕਰਾ ਸੁੱਕਦਾ ਨੀ, ਇਹਨੂੰ ਕਰ ਲੈ, ਇਹਨੂੰ ਕਰ ਲੈ ਛੜੇ ਦੀ ਮੁੱਛ ਦਾ ਨੀ, ਇਹਨੂੰ ਕਰ ਲੈ।
ਮੱਝ ਨਹੀਂਓ ਮਿਲਦੀ, ਕੱਟਾ ਨਹੀਂਓ ਚੱਲਦੀ, ਮਿੱਤਰਾਂ ਤੋਂ ਤਾਰ ਕਢਾ ਡਾਰੀਏ, ਦੋਣਾ ਬਾਰੀ ਥਾਣੀ, ਦੋਣਾ ਬਾਰੀ ਥਾਣੀ ਮਾਂਜ ਕੇ ਫੜਾ ਡਾਰੀਏ, ਦੋਣਾ ਬਾਰੀ ਥਾਣੀ, ਬਾਰੀ ਥਾਣੀ ਮਾਂਜ।
ਡਾਰੀਏ ਦੋਣਾ ਮੋਰੀ ਥਾਈ, ਦੋਣਾ ਮੋਰੀ ਥਾਈ।
ਇਸ ਤਰ੍ਹਾਂ
ਠੀਕ ਠੀਕ ਹੈ, ਠੀਕ। ਕੋਈ ਤਮਾਸ਼ੇ ਕਿੱਦਾਂ ਦੇ ਹੁੰਦੇ ਹੁੰਦੇ ਸੀ, ਕਿੱਦਾਂ ਦਾ ਕੋਈ ਸਵਾਂਗ ਰਸਦੇ ਜਦੋਂ ਤੁਸੀਂ ਤੁਸੀਂ ਗਿੱਧੇ ਵੇਖੇ ਹੋਣਗੇ ਜਾਂ ਕਿੱਦਾਂ ਦੇ ਕਰੇ ਹੋਣਗੇ ਤਮਾਸ਼ੇ, ਮਤਲਬ ਕਿ ਕੋਈ ਲਾਏ ਵਾਲੇ ਹੁੰਦੇ ਸੀ ਜਾਂ ਕਿੱਦਾਂ ਦਾ ਸਵਾਂਗ ਕਿੱਦਾਂ ਦਾ ਰਚਦੀਆਂ ਸੀ?
ਅਸੀਂ ਮਤਲਬ ਜਦੋਂ ਆਪ ਦੀਆਂ ਲਾਉਂਦੀਆਂ ਹੁੰਦੀਆਂ ਸੀ, ਉਹਦੇ ਵਿੱਚ ਇੱਕ ਮਧਕਰ ਚੱਕਦੀਆਂ ਹੁੰਦੀਆਂ ਸੀ, ਬੜਾ ਮਜ਼ਾ ਆਉਂਦਾ ਹੁੰਦਾ ਸੀ ਉਸ ਮਧਕਰ ਚੱਕਣ ਦਾ, ਉਹਦਾ ਵੱਖਰਾ ਹੀ ਮਜ਼ਾ ਹੁੰਦਾ ਸੀ। ਤੇ ਸਾਡੇ ਉੱਤੇ ਸਪੈਸ਼ਲ ਫਰਮਾਇਸ਼ ਕੀਤੀ ਜਾਂਦੀ ਹੁੰਦੀ ਸੀ ਵੀ ਜਦੋਂ ਕੋਈ ਵਿਆਹ ਹੁੰਦਾ ਸੀ, ਮਧਕਰ ਚੱਕ ਕੇ ਵਿਖਾਓ। ਬਹੁਤ ਸੋਹਣੀ ਚੀਜ਼ ਸੀ ਉਹ।
ਕਈ ਕਹਿੰਦੇ ਨੇ ਨਾ ਅਸੀਂ ਆਪ ਜਦੋਂ ਤਮਾਸ਼ੇ ਕਰਦੇ ਸੀ, ਕਹਿੰਦੇ ਮੁ- ਮੁਕਤਰ ਮਤਲਬ ਕਿ ਮੁਦਕਰ ਹੁੰਦਾ ਸੀ ਪਹਿਲਾਂ ਲੱਕੜ ਦਾ ਕਾਫੀ ਵੱਡਾ ਬੇਟ ਕਹਿ ਸਕਦੇ ਹਾਂ ਜਿਹਨੂੰ ਆਪਾਂ।
ਮਧਕਰ ਮਧਕਰ ਪਰ ਅਸੀਂ ਉਹਨੂੰ ਦੁਪੱਟੇ ਦਾ ਕੀਨੂ ਜਿਹਾ ਬਣਾ ਲੈਂਦੇ ਹੁੰਦੇ ਸੀ ਤੇ ਉਹਨੂੰ ਚੱਕਦੇ ਹੁੰਦੇ ਸੀ, ਤੇ ਬੜਾ ਜ਼ੋਰ ਵੀ ਆਪਦੇ ਆਪ ਨੂੰ ਬਹੁਤ ਜ਼ੋਰ ਲਾ ਕੇ ਵਿਖਾਉਂਦੇ ਹੁੰਦੇ ਸੀ ਵੀ ਮਸਾਂ ਚੱਕਿਆ ਜਾਊਗਾ, ਚੱਕਿਆ ਨਹੀਂ, ਤੇ ਉਹ ਅਸੀਂ ਚੱਕਦੇ ਹੁੰਦੇ ਸੀ।
ਹੂੰ। ਠੀਕ ਠੀਕ ਹੈ, ਠੀਕ ਹੈ ਜੀ।
ਤੇ ਫਰਮਾਇਸ਼ ਹੁੰਦੀ ਸੀ ਵੀ ਇਹ ਜ਼ਰੂਰ ਚੱਕਿਆ ਜਾਵੇ ਜਦੋਂ ਵੀ ਕਿਤੇ ਵਿਆਹ ਹੁੰਦਾ ਜਾਂ ਤੀਆਂ ਹੁੰਦੀਆਂ ਤੇ ਅਸੀਂ
ਠੀਕ ਠੀਕ। ਸਾਡੇ ਨਾ ਕਿਤੇ ਨਾ ਕਿਤੇ ਹਰਿਆਣਾ ਨੇੜੇ ਲੱਗਣ ਦੇ ਕਰਕੇ ਹਨਾ, ਕਿਤੇ ਨਾ ਕਿਤੇ ਹਰਿਆਣਵੀ ਚੀਜ਼ਾਂ ਸੀ ਜਿਹੜੀਆਂ ਉਹ ਨਾ ਕਿਤੇ ਨਾ ਕਿਤੇ ਬੇਟਾ ਕੈਮਰੇ ਦੇ ਉੱਤੇ ਹੱਥ ਆ ਤੇਰਾ, ਕਿਵੇਂ ਨਾ ਕਿਵੇਂ ਕਰਕੇ ਨਾ ਉਹ ਜ਼ਿਆਦਾਤਰ ਵਿੱਚ ਆ ਜਾਂਦਾ ਹੁੰਦਾ ਸੀਗਾ। ਮਤਲਬ ਕਿ ਵੀ ਜਿਵੇਂ ਉਹ ਉਹਦਾ ਥੋੜਾ ਜਿਹਾ ਹਰਿਆਣਵੀ ਟੱਚ ਵੀ ਬੁੜੀਆਂ ਵਾਂਗਰ ਨੇੜੇ ਹੁੰਦਾ ਸੀ ਸਾਡੇ ਹਨਾ, ਤਾਂ ਉਹ ਇਹ ਚੀਜ਼ਾਂ ਜਿਵੇਂ ਗਲਾਸ ਸਿਰ ਤੇ ਧਰ ਕੇ ਘੜਾ ਚੱਕ ਲੈਂਦੇ ਸੀ, ਇਦਾਂ ਦੇ ਮੈਂ ਸਵਾਂਗ ਖੁਦ ਵੇਖੇ ਨੇ।
ਤੋਂ
ਜਦੋਂ ਸਾਡੇ ਬੁਢਲਾਡਾ ਸਾਈਡ ਆ ਜਾਂਦਾ ਸਾਡੇ, ਉਹਦੇ ਨਾਲ ਨਾਲ ਤਮਾਸ਼ੇ ਕਰਦੇ ਨੇ, ਬੋਲੀਆਂ ਇਦਾਂ ਦੀਆਂ ਪਾਈਆਂ, ਜਿਵੇਂ ਹੁਣ ਮੇਰੇ ਬੋਲੀ ਵਾਲਾ ਕਾਫੀ ਫੇਮਸ ਪੈਂਦੇ ਸਾਡੇ, ਜਿਵੇਂ ਮੇਰੇ ਕਮਰੇ ਮੇ ਆ ਗਿਆ ਹਕੀਮ ਤਾਰਾ ਚੰਦ, ਮੇਰੇ ਕਮਰੇ ਮੇ ਆ ਗਿਆ ਹਕੀਮ ਤਾਰਾ ਚੰਦ, ਮੈਨੂੰ ਕਹਿ ਗਏ ਹਕੀਮ ਜੀ ਤੁਰਨਾ ਫਿਰਨਾ ਬੰਦ, ਮੈਂ ਤਾਂ ਟੱਪ ਗਈ ਹਕੀਮ ਜੀ ਚਵਾਰੇ ਵਾਲੀ ਕੰਧ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਬਨ। ਮੇਰੇ ਕਮਰੇ ਮੇ ਆ ਗਿਆ ਹਕੀਮ ਤਾਰਾ ਚੰਦ, ਮੈਨੂੰ ਕਹਿ ਗਏ ਹਕੀਮ ਜੀ ਮਾਸ ਖਾਣਾ ਬੰਦ, ਮੈਂ ਤਾਂ ਖਾ ਗਈ ਹਕੀਮ ਜੀ ਬੱਕਰੇ ਦੀ ਟੰਗ, ਮੈਂ ਤਾਂ ਹੋ ਗਈ ਹਕੀਮ ਜੀ, ਅੱਗੇ ਨਾਲੋਂ ਤੰਗ ਮੈਂ ਤਾਂ ਹੋ
ਸਾਡੇ ਕਈ ਹੁੰਦਾ ਸੀ, ਹਕੀਮ ਜੀ ਨੇ ਆਖਿਆ, ਹਕੀਮ ਜੀ ਨੇ ਆਖਿਆ, ਬੋਲਣਾ ਵੀ ਬੰਦ, ਮੈਂ ਤਾਂ ਲਾ ਲਿਆ ਹਕੀਮ ਜੀ ਜਠਾਣੀ ਨਾਲ ਰੰਗ, ਮੈਂ ਤਾਂ ਲਾ ਲਿਆ ਹਕੀਮ ਜੀ ਜਠਾਣੀ ਨਾਲ ਰੰਗ, ਮੈਂ ਤਾਂ।
ਜਠਾਣੀ ਨਾਲ ਤੰਗ ਮੈਂ ਤਾਂ ਜਠਾਣੀ ਨਾਲ ਮੇਰੇ ਕਮਰੇ ਮੇ ਆ ਗਿਆ ਹਕੀਮ ਤਾਰਾ ਚੰਦ, ਮੈਨੂੰ ਕਹਿ ਗਏ ਹਕੀਮ ਜੀ ਖੱਟਾ ਖਾਣਾ ਬੰਦ, ਮੈਂ ਤਾਂ ਖਾ ਗਈ ਹਕੀਮ ਜੀ ਅਚਾਰ ਵਾਲਾ ਅੰਬ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ।
ਇਸ ਤਰ੍ਹਾਂ ਹੋ ਜਾਂਦਾ ਸੀ ਤਾਂ
ਹਾਂ, ਚੱਲਦਾ ਚੱਲਦਾ ਨਾ ਕਿਤੇ ਨਾ ਕਿਤੇ ਪ੍ਰਭਾਵ ਸੀਗਾ ਜਿਹੜਾ ਉਹਦਾ, ਜਿਵੇਂ ਹੁਣ ਕਹਿੰਦੇ ਨੇ ਰਾੜੀ ਕੇ ਰਾੜੀ ਕੇ ਰਾੜੀ ਕੇ ਵੇ ਤੇਰੀ ਮਾਂ ਤੇ ਦਰੋਗਾ ਦੋਵੇਂ ਲੜ ਪਏ ਵੇ, ਤੇਰੀ ਮਾਂ ਨੂੰ ਪੁਲਿਸ ਲੈ ਖੜ ਕੇ ਵੇ, ਤੇਰੀ ਮਾਂ ਤੇ ਕੋਟ ਨਾ ਖੜ ਕੇ ਵੇ, ਤੇਰੀ ਮਾਂ ਤੇ ਕੋਟ ਨਾ ਖੜ ਕੇ ਵੇ, ਤੇਰੀ ਮਾਂ ਤੇ ਕੋਟ ਨਾ।
ਤੇ ਅਸੀਂ ਹੁਣ ਕਹਿੰਦੇ, ਚੂਰੀ ਕੁੱਟੀ ਤੇ ਖਾਣ ਪਿੱਛੇ ਲੜ ਪਏ ਵੇ, ਚੂਰੀ ਕੁੱਟੀ ਤੇ ਖਾਣ ਪਿੱਛੇ ਲੜ ਪਏ ਵੇ, ਜਾਂ ਤੇਰੀ ਮਾਂ ਗੱਗਰੀ ਨੂੰ ਤਰਸੇ ਵੇ।
ਤੇ ਖਾਣ ਪਿੱਛੇ ਲੜ ਪਏ ਵੇ, ਤਰਸੇ ਵੇ, ਤੇਰੀ ਮਾਂ ਗਗਰੀ ਨੂੰ ਤਰਸੇ ਵੇ, ਤੇਰੀ ਮਾਂ ਗਗਰੀ ਨੂੰ ਤਰਸੇ। ਤੋ ਇਦਾਂ ਦੀਆਂ ਬੋਲੀਆਂ ਸੀ। ਜਿਵੇਂ ਹੁਣ ਬੋਲੀ ਨਾ ਸਾਡੇ ਪਾਈ ਸੀ, ਜਿਵੇਂ ਵਿਆਹੀਆਂ ਵੇ, ਜਿਵੇਂ ਹਾਂ ਬੋਲੀ ਪਾਉਂਦੀ ਸੀ, ਅ ਤੈਨੂੰ ਕਾਦੀ ਸੰਗ ਨੀ ਕੁਮਾਰੀਏ, ਬਗਲੀ ਲੈ ਕੇ ਮੰਗਣੀ ਕੁਮਾਰੀਏ, ਬਗਲੀ ਲੈ ਕੇ ਮੰਗਣੀ ਕੁਮਾਰੀਏ, ਬਗਲੀ ਲੈ ਕੇ ਮੰਗਣੀ ਕੁਮਾਰੀ, ਤੇ ਉਹ ਜਵਾਬ ਦਿੰਦੀ ਸੀ ਹਨਾ।
ਮੰਮਾ।
ਤੇ ਆਪਣਾ ਤੈਨੂੰ ਕਾਦੀ ਗੌਣੀ ਵਿਆਹੀਏ, ਮੰਜਾ ਢਾ ਕੇ ਸੋਹਣੀ ਵਿਆਹੀਏ, ਮੰਜਾ ਢਾ ਕੇ ਸੋਹਣੀ ਵਿਆਹੀਏ, ਮੰਜਾ ਢਾ ਕੇ।
ਅਸੀਂ ਇਹ ਪਾਉਂਦੇ ਸੀ, ਵਿਆਹੀ ਕੁੜੀ ਨੇ ਕੀ ਨੱਚ ਲੈਣਾ, ਵਿਆਹੀ ਕੁੜੀ ਨੇ ਕੀ ਨੱਚ ਲੈਣਾ, ਨੱਚੇ ਕੁੜੀ ਕਵਾਰੀ, ਵਿਆਹੀ ਕੁੜੀ ਦਾ ਦਮ ਚੜ ਜਾਂਦਾ, ਕਰਦੀ ਪਾਣੀ ਪਾਣੀ ਨੀ ਇਸ ਜਵਾਨੀ ਨੂੰ ਸੁਪਨਾ ਕਰਕੇ ਢਾਣੀ ਨੀ ਇਸ ਜਵਾਨੀ ਨੂੰ ਸੁਪਨਾ ਕਰਕੇ ਢਾਣੀ ਨੀ ਇਸ ਜਵਾਨੀ ਨੂੰ ਸੁਪਨਾ ਕਰਕੇ ਢਾਣੀ ਨੀ ਇਸ ਜਵਾਨੀ।
ਹੋਰ ਕੋਈ ਏਦਾਂ ਟ੍ਰੈਡੀਸ਼ਨਲ ਜਿਹਾ ਬੋਲੀਆਂ?
ਉਹਦਾ ਭਾਵੇਂ ਸਾਰਾ ਦਿਨ ਲੱਗੇ, ਸਾਰੀ ਰਾਤ ਲੱਗੇ ਹੀ।
ਤੇ ਸੋ ਦੋਸਤੋ ਹਨਾ, ਕਾਫੀ ਵਾਰਤਾਲਾਪ ਹੈਗੀ, ਅਸੀਂ ਲਾਈਵ ਤੁਹਾਡੇ ਨਾਲ ਤਾਂ ਹੋਈ ਸੀਗੇ ਵੀ ਅਸੀਂ ਫਰਕ ਦੱਸਦੇ ਗੀਤਾਂ ਦਾ, ਸਿੱਟੀਆਂ ਦਾ ਸਾਰਾ ਕਰ ਰਹੇ, ਤੋਂ ਬਹੁਤ ਵਧੀਆ ਲੱਗਿਆ। ਤੇ ਮੈਮ ਲਖਵਿੰਦਰਜੀਤ ਜੈਨ ਨੂੰ ਮਿਲ ਕੇ ਹਨਾ, ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਬੜਾ ਸਮੋਇਆ ਹੋਇਆ, ਤੇ ਅਸੀਂ ਅੱਜ ਇਸ ਏਰੀਏ ਦੇ ਵਿੱਚ ਆਏ ਹਾਂ ਤੇ ਤੁਹਾਡੇ ਨਾਲ ਸਾਨੂੰ ਗੱਲਾਂ ਡਿਸਕਸ ਕਰਕੇ ਹਨਾ, ਕੋਈ ਸਾਰੀਆਂ ਸਾਰੀ ਜਿੰਨੀ ਵਾਰਤਾਲਾਪ ਹੋਈ ਅਸੀਂ ਤੁਹਾਨੂੰ ਸਾਰੇ ਆਪਾਂ ਦਿਖਾ ਵੀ ਨਹੀਂ ਸਕਦੇ। ਕਾਫੀ ਕੁਝ ਮੈਂ ਨੋਟ ਕਰਿਆ ਹਨਾ, ਕਾਫੀ ਕੁਝ ਸਿੱਖਣ ਨੂੰ ਮਿਲਿਆ।
ਤੇ ਇਹਨਾਂ ਕੋਲੋਂ, ਤੇ ਇਹੀ ਲੋਕ ਨੇ ਸਾਡਾ ਅਸਲ ਸਰਮਾਇਆ ਹਨਾ, ਜਿਨ੍ਹਾਂ ਨੇ ਚੀਜ਼ਾਂ ਸੰਭਾਲੀਆਂ ਹੋਈਆਂ ਨੇ। ਹਾਈਡ ਟੀਚਰ ਨੇ ਇਹ ਇਹ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਬੜਾ ਕੁਝ ਗਾਈਡ ਕਰ ਰਹੇ ਨੇਗੇ। ਤੇ ਸੋ ਬਹੁਤ ਅੱਛਾ ਲੱਗਿਆ, ਸਾਰੇ ਦੇਖ ਰਹੇ ਨੇ। ਤੁਸੀਂ ਵੀ ਜੋ ਕੁਝ ਕਹਿਣਾ ਚਾਹੁੰਦੇ, ਮੈਸੇਜ ਦੇਣਾ ਚਾਹੁੰਦੇ, ਤੁਸੀਂ ਦੇ ਦਿਓ ਆਪਣਾ ਕੋਈ ਵੀ ਮੈਸੇਜ ਦੇਣਾ।
ਮੈਂ ਕਹਿੰਦੀ ਹਾਂ ਵੀ ਆਪਦੇ ਬੱਚਿਆਂ ਨੂੰ ਜਿਹੜੇ ਆਪਾਂ ਟੀ ਵੀ ਦੇ ਪ੍ਰਭਾਵ ਵਿੱਚ ਆ ਕੇ ਮੋਬਾਇਲ ਫੋਨ ਨੂੰ ਫੜਾਈ ਰੱਖਦੇ ਹਾਂ ਵੀ ਬੱਚਿਆਂ ਨੂੰ ਆਹ ਸਿੱਖ ਲਓ, ਆਹ ਸਿੱਖ ਲਓ, ਉਹਦੇ 'ਤੇ ਗੇਮਾਂ ਹੀ ਖੇਡੀ ਜਾਂਦੇ ਆ। ਬੱਚਿਆਂ ਨੂੰ ਇਹ ਸੱਭਿਆਚਾਰ ਬੜਾ ਅਮੀਰ ਵਿਰਸਾ ਜਿਹੜਾ ਆਪਾਂ ਜਿਹਨੂੰ ਆਪਾਂ ਨੂੰ ਸਾਂਭਣ ਦੀ ਅੱਜ ਬਹੁਤ ਜ਼ਰੂਰਤ ਹੈ, ਬਹੁਤ ਲੋੜ ਹੈ। ਇਹ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਆਪਾਂ ਖਤਮ ਨਹੀਂ ਕਰਨਾ। ਆਪਦੇ ਬੱਚਿਆਂ ਨੂੰ ਆਪ ਸਿੱਖੋ, ਬੜਾ ਕੁਛ ਸਿੱਖਣ ਨੂੰ ਮਿਲੂਗਾ। ਅੱਗੇ ਅੱਗੇ ਆਪਾਂ ਇਹਨੂੰ ਲੈ ਕੇ ਜਾਈਏ, ਇਹ ਅਮੀਰ ਵਿਰਸਾ ਕਦੇ ਆਪਣੇ ਹੱਥੋਂ ਨਾ ਖੁੱਸੇ ਅਤੇ ਆਪਾਂ ਇਹਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ।
ਸੋ ਦੋਸਤੋ, ਜਿਵੇਂ ਕਿ ਨਾ ਆਪਾਂ ਨੂੰ ਕਹਿੰਦੇ ਨੇ ਕਿ ਸਾਡਾ ਪੰਜਾਬੀ ਸੱਭਿਆਚਾਰ ਮਰ ਗਿਆ, ਸਾਡੇ ਗੁਰੂ ਜੀ ਨੇ, ਮੇਰੇ ਗੁਰੂ ਮਾਂ ਨੇ ਸਾਨੂੰ ਇਹੀ ਚੀਜ਼ ਦੱਸੀ ਆ, ਬੜਾ ਕੁਝ ਸਿਖਾਇਆ, ਬੜਾ ਸਿਖਾ ਰਹੇ ਨੇ। ਤੇ ਉਹ ਪਿੰਡਾਂ ਦੇ ਵਿੱਚੋਂ ਜਾ ਕੇ ਜੇ ਅਸੀਂ ਸਾਰੇ ਇਹ ਹੰਬਲਾ ਮਾਰਾਂਗੇ ਵੀ ਪਿੰਡਾਂ ਦੇ ਵਿੱਚੋਂ ਜਾ ਕੇ ਸਾਡੀਆਂ ਬਜ਼ੁਰਗ ਔਰਤਾਂ ਦੇ ਵਿੱਚੋਂ ਅਸੀਂ ਪੰਜਾਬੀ ਕਲਚਰ ਸਿੱਖੀਏ ਤੇ ਜਿਹੜੇ ਇਹੋ ਜਿਹੇ ਲੋਕ ਬੈਠੇ ਨੇ ਉਹਨਾਂ ਨਾਲ ਆਪਾਂ ਵਿਚਾਰ ਕਰੀਏ, ਤਾਂ ਆਪਾਂ ਜੇ ਮਿਹਨਤ ਕਰਾਂਗੇ, ਆਪਾਂ ਆਪਦੇ ਘਰੋਂ ਨਿਕਲਾਂਗੇ ਤੇ ਬਿਲਕੁਲ ਪਰਵਾਹ ਨਾ ਕਰੋ। ਅੱਜ ਦੇਖੋ ਮੈਂ ਮਾਨਸਾ ਤੋਂ ਫਿਰੋਜ਼ਪੁਰ ਆਇਆ ਹੋਇਆ ਸਪੈਸ਼ਲ ਇੱਥੇ ਕਾਫੀ ਕੁਝ ਸਿਖਾਉਣ ਵੀ ਤੇ ਸਿੱਖਣ ਵੀ। ਤਾਂ ਜਦੋਂ ਅਸੀਂ ਚੱਲਾਂਗੇ ਤਾਂ ਸਾਡਾ ਸੱਭਿਆਚਾਰ ਕਿਤੇ ਨਹੀਂ ਜਾਂਦਾ, ਜਦੋਂ ਅਸੀਂ ਦਿਖਾਵਾਂਗੇ ਤਾਂ ਸਾਡੇ ਬੱਚਿਆਂ ਤੇ ਬੜਾ ਪ੍ਰਭਾਵ ਪਊਗਾ। ਸੋ ਮੈਂ ਇੱਥੇ ਇੱਕ ਹਫ਼ਤੇ ਲਈ ਇਸ ਏਰੀਏ 'ਚ ਆਇਆ ਹੋਇਆ ਤੇ ਬਹੁਤ ਕੁਝ ਸਿੱਖ ਕੇ ਜਾਊਂਗਾ ਤੇ ਬੜਾ ਕੁਝ ਦੇਖੂੰਗਾ, ਨੋਟ ਕਰੂੰਗਾ, ਜਲਦ ਸਟੇਜੀਕਰਨ ਕਰਕੇ ਤੁਹਾਡੇ ਸਾਹਮਣੇ ਲਿਆਵਾਂਗੇ। ਸੋ ਇੰਨੀ ਕੁ ਮੁਲਾਕਾਤ ਨਾਲ ਅਸੀਂ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।